ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਮੈਂ ਤੇ ਗਗਨ ਭਾਈ ਚੱਲੇ ਆ ਜਲੰਧਰ ਨੂੰ। ਇੱਧਰ ਭਾਈ ਹੁਣੀ ਕਹਿੰਦੇ ਐਨਕਾਂ ਲਾ ਕੇ ਵਿੱਚ ਬੈਠੇ ਆ। ਮਹਾਰਾਜ ਜੀ ਮਹਾਰਾਜ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ? ਵਧੀਆ ਡਾਰਲਿੰਗ, ਹੋਰ ਸੁਣਾਓ ਕਿੱਦਾਂ ਭਾਈ? ਤੇ ਬਲੌਗ ਕਹਿੰਦੇ ਬਣਦਾ ਪਿਆ ਧੱਪੋ ਧੱਪ ਕੰਮ। ਡਾਰਲਿੰਗ ਮੋੜ ਗੱਡੀ ਬੈਕ ਸਾਈਡ ਤੇ ਹੈ।
ਹਾਂਜੀ, ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ?
ਹੋਰ ਵੀ ਗਗਨ ਭਾ ਠੀਕ ਠਾਕ? ਬਾ ਵਧੀਆ ਵਧੀਆ। ਹੋਰ ਮੇਰਾ ਭਰਾ, ਚਲੋ ਚਲੀਏ।
ਚੱਲੀਏ ਫਿਰ ਪਾਈਏ ਗੇਟ।
ਮੈਂ ਕਿਹਾ ਮਾੜਾ ਜਿਹਾ ਦੱਸ ਦਈਏ ਬਲੌਗ ਦੇ ਵਿੱਚ ਵੀ ਸੰਦੀਪ ਭਾਈ ਕੋਲ ਚੱਲੇ ਆ ਜੀ, ਉਹਨਾਂ ਦੇ ਘਰੇ ਅੱਜ ਪ੍ਰੋਗਰਾਮ ਆ।
ਨਹੀਂ ਨਹੀਂ, ਜ਼ਰੂਰ ਸਟਾਰਟਿੰਗ।
ਭਾਈ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਹੈ ਸਹੀ ਕਿ ਨਹੀਂ ਭਾਈ?
ਬਿਲਕੁਲ ਬਿਲਕੁਲ।
ਤੇ ਨਿਕਲ ਗਏ ਆਪਾਂ ਹੁਣ ਘਰੋਂ, ਤਿਆਰ ਤਿਉਰ ਹੋ ਗਏ ਜਿੰਨੇ ਕੁ ਤਿਆਰ ਹੋ ਸਕਦੇ ਭਾਈ।
ਹਾਂਜੀ, ਹੋਰ ਮਾਤਾ ਠੀਕ ਆ ਸਾਰੇ?
ਵਧੀਆ ਵਧੀਆ। ਤੇ ਚਲੋ ਮਿਲਦੇ ਆ ਅੱਗੇ ਤੋਂ ਅੱਗੇ, ਬਲੌਗ ਨਾਲ ਬਣੇ ਰਹੋ ਜੀ। ਆਦਮਪੁਰ ਜਾ ਕੇ ਸਟਾਰਟ ਕਰਦੇ ਹਾਂ ਬਲੌਗ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਲਓ ਜੀ, ਆਪਾਂ ਆਏ ਸੰਦੀਪ ਭਾਈ ਕੇ ਘਰੇ। ਭਾਈ ਕੇ ਘਰੇ ਅੱਜ ਪ੍ਰੋਗਰਾਮ ਹੈ ਜੀ। ਆਪਣੇ ਭਾਈ ਹੁਣੀ ਆ ਗਏ ਆ ਜੀ।
ਬਾਬਾ ਜੀ ਸਾਡੇ ਭਾਈ ਹੁਣੀ ਪਹੁੰਚੇ ਆ।
ਭਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਭਾਈ ਉਹਨਾਂ ਬਹੁਤ ਜ਼ਿਆਦਾ ਸੱਦੇ ਦਿੱਤੇ, ਫੇਰ ਜਾ ਕੇ ਡੇਟ ਮਿਲੀ ਭਾਈ ਉਹਨਾਂ ਦੀ।
ਉਹ ਭਾਜੀ ਬਾਤ ਕਰੋ, ਬਾਤ ਕਰੋ।
ਤੇ ਭਾਈ ਡੇਟ ਨਹੀਂ ਮਿਲ ਰਹੀ ਭਾਈ ਉਹਨਾਂ ਦੀ। ਭਾਈ ਉਹਨਾਂ ਮੇਲੇ ਸਾਰੇ ਜਿੰਨੇ ਭੋਗਪੁਰ ਦੇ ਸਾਰੇ ਭਾਈ ਕੋਲ ਬੁੱਕ ਸੀਗੇ। ਸਪੈਸ਼ਲ ਭਾਈ ਨੂੰ ਭੋਗ ਤੋਂ ਜਲੰਧਰ ਲੈ ਕੇ ਆਏ ਆ ਆਪਾਂ। ਤੇ ਸਾਰਿਆਂ ਨੇ ਭਾਈ ਉਹਨਾਂ ਦੇਖਣਾ ਬਲੌਗ। ਭਾਈ ਉਹਨਾਂ ਨੂੰ ਮਜ਼ਾਕ ਵੀ ਕੋਈ ਨਹੀਂ, ਸਾਰੇ ਭੋਗਪੁਰ ਦੇ ਜਿੰਨੇ ਮੇਲੇ ਸੀ ਭਾਈ ਉਹਨਾਂ ਹੱਥ ਵੱਸ ਸੀਗੇ।
ਭਾਈ ਮਜ਼ਾਕ ਕਰਦੇ ਪਏ ਭਾਜੀ।
ਤੇ ਹੁਣ ਆਪਾਂ ਜਲੰਧਰ ਲੈ ਕੇ ਆਏ ਆ ਤੇ ਸ਼ੁਰੂ ਕਰਾਉਣੇ ਹੁਣ ਮੇਲੇ ਨਾਲ ਕੋਲ ਹੌਲੀ ਹੌਲੀ।
ਬਾਤ ਕਰੋ। ਅੱਜ ਭਾਈ ਘਰੇ ਪ੍ਰੋਗਰਾਮ ਸੀ, ਆਪਾਂ ਆਏ ਆ ਭਾਈ ਕੇ ਪ੍ਰੋਗਰਾਮ ਤੇ। ਆਪਣੇ ਭਾਈ ਹੁਣੀ ਆਪਣੇ ਪਿੰਡ ਦੇ ਹੀ ਆ। ਤੇ ਆਪਾਂ ਤੁਹਾਨੂੰ ਜਗ੍ਹਾ ਦਿਖਾਉਂਦੇ ਭਾਈ ਕੀ, ਘਰ ਦੀ ਜਗ੍ਹਾ ਹੈ ਜੀ। ਲਓ ਜੀ, ਜਗ੍ਹਾ ਹੈ ਜੀ ਭਾਜੀ ਕੀ। ਕੀ ਕਹਿੰਦੇ ਭਾਈ?
ਹੈਲੋ, ਭਾਜੀ ਕੇ ਘਰ ਦਾ ਬਲੌਗ ਬਣਾਵੇ।
ਅੱਛਾ ਜੀ। ਭਾਈ ਤੁਸੀਂ ਕੋਈ ਕਹਿਣਾ ਚਾਹੁੰਦੇ ਆ ਸੰਗਤ ਨੂੰ?
ਭਾਜੀ।
ਬਸ ਹੱਥ ਜੋੜ ਗਿਆ ਭਾਜੀ। ਹਾਂਜੀ ਤੁਸੀਂ ਜੀ।
ਹੱਥ ਜੋੜ ਕੇ ਜਗ੍ਹਾ ਦੇ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੰਦੀਪ ਭਾਈ ਇਹ ਕੁੜਤਾ ਪਜਾਮਾ ਪਾਇਆ ਹੋਇਆ ਜੀ ਅੱਜ।
ਹਲੇ ਚੇਂਜ ਚੇਂਜ ਕਰਨਾ, ਚੇਂਜ ਕਰਨਾ ਹਲੇ ਕੀ ਕਰਨਾ ਪਾਇਆ।
ਚੇਂਜ ਕਰਨੇ ਭਾਈ ਅਜੇ? ਓਕੇ ਭਾਈ। ਮੈਂ ਕਿਹਾ ਭਾਈ ਕਹਿੰਦਾ ਕਿਸੇ ਦਾ ਪਾਇਆ। ਇੱਧਰ ਭਾਈ ਵੀ ਬਹਿ ਗਏ ਆਪਣੇ ਕਵਾਲ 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 ਪਾਰਟੀ ਬਹਿ ਕਵਾਲ ਕਵਾਲ ਪਾਰਟੀ ਬਹਿ ਗਈ ਇੱਧਰ ਭਾਈ ਉਹਨਾਂ ਦੇ ਘਰੇ।
ਵਾਹ ਵਾਹ ਵਾਹ।
ਤੇ ਜਗ੍ਹਾ ਆ, ਨਿਆਣੇ ਬੱਚਾ ਪਾਰਟੀ ਖੇਲਣ ਦੇ ਹੀ ਇੱਧਰ ਆ। ਭਾਈ ਹੁਣੀ ਨੰਗਲ ਰਹੀਆਂ ਤੋਂ ਆ ਪ੍ਰੋਗਰਾਮ।
के बगैर।
या मुहम्मद, किसी को कुछ नहीं मिलता तेरी अता के बगैर।
खुदा भी कुछ नहीं देता मुर्शिद तेरी रजा के बगैर।
खुदा
भी कुछ नहीं देता मुर्शिद तेरी रजा के बगैर।
ਉੱਥੇ ਰੱਬ ਦੀਆਂ ਰਹਿਮਤਾਂ ਵਸਦੀਆਂ ਨੇ। ਬਾਬਾ ਜੀ ਕਿੱਥੇ? ਇੱਥੇ ਰੱਬ ਦੀਆਂ ਰਹਿਮਤਾਂ ਵਸਦੀਆਂ ਨੇ ਜਿੱਥੇ ਮਾਈ ਹੱਸੀ ਦਾ ਪੈਰ ਪੈ ਜਾਏ।
ਉਥੇ ਰੱਬ ਦੀਆਂ ਰਹਿਮਤਾਂ ਬਰਸਦੀਆਂ ਨੇ, ਜਿੱਥੇ ਮਾਈ ਅੱਸੀ ਦਾ ਪੈਰ ਪੈ ਜੇ।
ਉਹਨੂੰ ਲੋੜ
देता है तो काम मेरा चलता है।
बाबा जी, तू मुझे देता है तो काम मेरा चलता है।
तू मुझे देता है तो काम मेरा चलता है।
तू मुझे देता है तो काम मेरा चलता है।
तू मुझे देता है तो काम मेरा चलता है।
तेरे टुकड़ों पे मेरा खानदान पलता है। ਬਸ ਲੱਗੀਆਂ ਦੀ ਆਹਾ
ਭਾਈ ਹਾਲ
ਦੇ ਨੇ ਲੱਗੀਆਂ ਦੀ ਲੱਜ ਨਿਭਾਉਣੀ।
ਸਰਕਾਰ ਜਾਣਦੇ ਨੇ।
ਗਲ ਲਾ ਕੇ ਕੋਝੇ ਕਮਲੇ ਨੂੰ,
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 ਮਾਈ ਹੱਸੀ ਨੇ ਕਰਮ ਕਮਾ ਛੱਡਿਆ।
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 ਮੀਰਾ ਗੌਸ ਨੇ ਕਰਮ ਕਮਾ ਛੱਡਿਆ।
ਮੀਰਾ ਗੌਸ ਨੇ ਕਰਮ ਕਮਾ ਛੱਡਿਆ।
ਜਾਂ ਕੁਰਬਾਨ ਹੋਵੇ
ਜਿਹਦੀ ਆਲ ਕੁਰਬਾਨ ਹੋਵੇ।
ਬਾਬਾ ਜੀ, ਉਹ ਬੜਿਆ ਨਸੀਬਾਂ ਵਾਲਾ ਏ, ਉਹ ਕੌਣ?
ਬੜਿਆ ਨਸੀਬਾਂ ਵਾਲਾ ਏ,
ਜਿਹਦੀ ਮੁਰਸ਼ਿਦ ਤੋਂ ਪਹਿਚਾਨ ਹੋਵੇ। ਉਹ
ਬੜਿਆ ਨਸੀਬਾਂ ਵਾਲਾ ਏ, ਜਿਹਦੀ ਮੁਰਸ਼ਿਦ ਤੋਂ ਪਹਿਚਾਨ ਹੋਵੇ। ਉਹ ਬੜਿਆ ਨਸੀਬਾਂ ਵਾਲਾ ਏ, ਜਿਹਦੀ ਮੁਰਸ਼ਿਦ ਤੋਂ ਪਹਿਚਾਨ ਹੋਵੇ।
ਆਹਾ
ਉਹ ਬੜਿਆ ਨਸੀਬਾਂ,
ਜਿਹਦੀ ਸਤਿਗੁਰ ਤੋਂ ਪਹਿਚਾਨ ਹੋਵੇ। ਉਹ
ਬੜਿਆ ਨਸੀਬਾਂ ਵਾਲੇ, ਜਿਹਦੀ ਸਤਿਗੁਰ ਤੋਂ ਪਹਿਚਾਨ ਹੋਵੇ। ਉਹ ਬੜੇ
ਉਹ ਜਾਨ ਕਿਸੇ ਵੀ ਕੰਮ ਦੀ ਨਹੀਂ ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ।
सदका तेरी गली में।
मुर्शिद के आस्तां पर, साबिर के आस्तां मेला लगा हुआ है।
पर मुर्शिद के आस्तां पर मेला लगा हुआ है।
बाबा जी, साबिर के आस्तां पर मेला लगा हुआ है, पर मेले में कौन कौन वली बुजुर्ग पहुंचे हैं? साबिर के आस्तां पर मेला लगा हुआ है। आए हैं गौस ख्वाजा, आए
है गौस ख्वाजा,
साबिर तेरी गली में।
आए हैं गौस ख्वाजा,
साबिर तेरी गली में।
ऐ बादशाह कलियरी, क्या बात है तुम्हारी,
बादशाह कलियरी, क्या बात है तुम्हारी।
ख्वाजा का मैंने देखा
ख्वाजा का मैंने देखा
जलवा तेरी गली में।
ख्वाजा का मैंने देखा तेरी गली में।
ਲਓ ਜੀ, ਐਨੀ ਹਾਜ਼ਰੀ ਮਨਜ਼ੂਰ ਕਰਿਓ। ਗਾਉਂਦੇ ਸਮੇਂ ਵੱਧ ਘੱਟ ਲਫ਼ਜ਼ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਹੁਣ ਅਗਲੀ ਪਾਰਟੀ ਤੁਹਾਡੇ ਸਾਹਮਣੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ, ਤੋ ਐਨੀ ਹਾਜ਼ਰੀ ਕਬੂਲ ਕਰਿਓ। ਆਹਾ, ਤੇਰੀ ਗਲੀ ਮੇਂ ਸਾਬਿਰ
ਸਦਕਾ ਤੇਰੀ ਗਲੀ, ਸਦਕਾ ਤੇਰੀ ਗਲੀ
ਲੁੱਟ ਰਹਾ ਮੇਰੇ ਸਾਬਿਰ ਕਾ ਸਦਕਾ,
ਮੇਰੇ ਸਾਬਿਰ ਕਾ ਸਦਕਾ, ਮੇਰੇ ਸਾਬਿਰ ਕਾ ਸਦਕਾ,
लूट लो जिसने लूटा नहीं है,
ਸਾਬਿਰ ਲੁਟਾ ਰਹੇ ਸਦਕਾ ਤੇਰੀ ਗਲੀ
लुट रहा मेरे साबिर का सदका,
ਮੇਰੇ ਸਾਬਿਰ ਕਾ ਸਦਕਾ, ਲੁੱਟ ਰਹਾ ਮੇਰੇ ਸਾਬਿਰ ਕਾ ਸਦਕਾ,
लूट लो जिसने लूटा नहीं है,
ਸਾਬਿਰ ਲੁਟਾ ਰਹੇ ਸਦਕਾ ਤੇਰੀ ਗਲੀ,
तेरी गली तेरी गली तेरी गली साबिर लुटा,
ਸਦਕਾ ਤੇਰੀ ਗਲੀ
साबिर पिया की क्या शान है, मेरे
ਸਾਬਿਰ ਪੀਆ ਕੀ ਸ਼ਾਨ ਹੈ, ਮੇਰੇ ਸਾਬਿਰ ਪੀਆ ਕੀ ਸ਼ਾਨ ਹੈ,
मेरे साबिर पिया की क्या शान है,
ਸਾਬਿਰ ਪੀਆ ਕੀ ਸ਼ਾਨ ਸਾਬਿਰ ਦਾ।
ਕਰ ਪਤਾ ਤੂੰ ਇਹਦੀ ਪਾਵਰ ਦਾ, ਇਹ ਦਰ ਹੈ ਚਿਸ਼ਤੀ ਸਾਬਿਰ ਦਾ। ਸਾਬਿਰ ਪੀਆ ਨੇ ਫੈਜ਼ ਕੇ ਦਰਿਆ ਬਹਾ ਦਿਏ। ਸਾਬਿਰ ਪਿਆ ਨੇ ਫੈਜ਼, ਸਾਬਿਰ ਪਿਆ ਨੇ ਫੈਜ਼ ਕੇ ਦਰਿਆ ਬਹਾ ਦਿਏ,
ਸਾਬਿਰ ਪਿਆ ਨੇ ਫੈਜ਼ ਕੇ ਦਰਿਆ ਬਹਾ ਦਿਏ।
ਗੰਦੇ ਸ਼ਕਰ ਕੇ ਲਾਡਲੇ ਉਜੜੇ ਵਸਾ ਦਿਏ। ਕਿਆ ਫਰਮਾਇਆ ਕਿ ਬਾਬਾ ਫਰੀਦ ਆਇਆ,
ਬਾਬਾ ਫਰੀਦ ਆਇਆ,
ਇਹ ਬਾਬਾ ਫਰੀਦ ਆਇਆ,
ਬਾਬਾ ਫਰੀਦ ਆਇਆ,
ਮੰਗਤਾ ਤੇਰੀ ਗਲੀ ਮੇ, ਬਾਬਾ ਫਰੀਦ ਆਇਆ,
ਮੰਗਤਾ ਤੇਰੀ ਗਲੀ,
ਤੇਰੀ ਗਲੀ ਮੇ ਬਾਬਾ ਫਰੀਦ ਆਇਆ,
ਮੰਗਤਾ ਤੇਰੀ ਗਲੀ
ਇਹ ਬਾਬਾ ਫਰੀਦ ਆਇਆ,
ਫਰੀਦ ਆਇਆ,
ਮੰਗਤਾ ਤੇਰੀ ਗਲੀ ਮੇ,
ਬਾਬਾ ਫਰੀਦ ਆਇਆ, ਮੰਗਤਾ ਤੇਰੀ ਗਲੀ ਮੇ।
ਸਾਬਿਰ ਲੁਟਾ ਰਹੇ ਹੈ,
ਸਾਬਿਰ ਲੁਟਾ ਰਹੇ
ਸਦਕਾ ਤੇਰੀ ਗਲੀ ਮੇ,
ਸਾਬਿਰ ਲੁਟਾ ਰਹੇ ਸਦਕਾ ਤੇਰੀ
ਕਲੀਅਰ ਵਾਲੇ
ਸਾਬਿਰ ਲੁਟਾ ਰਹੇ ਸਦਕਾ
ਓ ਮੇਰੇ ਕਲੀਅਰ ਵਾਲੇ ਸਾਬਿਰ
ਲੁਟਾ ਰਹੇ ਸਦਕਾ ਤੇਰੀ ਗਲੀ ਮੇ,
ਸਾਬਿਰ ਲੁਟਾ ਰਹੇ ਸਦਕਾ।
ਤੇਰੀ।
ਮਾਲਕ ਨੇ ਸਾਨੂੰ ਇਹ ਦੋ ਹੱਥ ਦਿੱਤੇ, ਬੜੇ ਸੋਹਣੇ ਦਿੱਤੇ ਐ। ਹਾਂਜੀ, ਔਰ ਇਹ ਹੱਥ ਨਾ ਥੋੜੇ ਥੋੜੇ ਆਪਾਂ ਤਾੜੀ ਵੀ ਮਾਰਨੀ ਨਾਲ ਨਾਲ, ਜਿੱਦਾਂ ਜਿੱਦਾਂ ਕਲਾਮ ਚੱਲਣੇ ਉਦਾਂ ਉਦਾਂ ਸਾਡੀ ਤਾੜੀ ਜਿਹੜੀ ਹੈ ਲਗਾਤਾਰ ਚੱਲਣੀ ਚਾਹੀਦੀ ਹੈ, ਤਾਂ ਕਿ ਮਾਤਾ ਸੀ ਦਰਬਾਰ ਦੇ ਵਿੱਚ ਤੁਹਾਡੀ ਵੀ ਹਾਜ਼ਰੀ ਲੱਗ ਸਕੇ। ਹਾਂਜੀ, ਜੈਕਾਰਾ ਗੁੱਗਾ ਹਰ ਪੀਰ ਦਾ, ਬੋਲ ਸਾਚੇ ਦਰਬਾਰ ਕੀ। ਹਾਂ, ਜੈ ਹੋ। ਜੈ ਹੋ, ਜੈ ਹੋ ਮੇਰੀ ਸਰਕਾਰ।
ਹਾਂਜੀ, ਲਓ ਜੀ, ਆਪਾਂ ਇੱਥੇ ਸ਼ਬਦ ਲੱਗਾ ਹੋਇਆ ਸੀ, ਭੰਗੜਾ ਪਾਉਂਦੇ ਸੀ, ਕਿਉਂਕਿ ਇੱਥੇ ਆਪਣਾ ਕਾਪੀਰਾਈਟ ਆ ਸਕਦਾ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਮਿਊਜ਼ਿਕ ਆਫ ਕਰ ਦਿੱਤਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਅਤੇ ਮਿਊਜ਼ਿਕ ਆਫ ਕਰਨਾ ਪਿਆ ਕਿਉਂਕਿ ਆਪਣਾ ਕਾਪੀਰਾਈਟ ਆ ਸਕਦਾ YouTube 'ਤੇ, ਤੁਹਾਨੂੰ ਪਤਾ ਮਿਊਜ਼ਿਕ ਦਾ ਕਾਪੀਰਾਈਟ ਆ ਜਾਂਦਾ ਜੀ। ਹਾਂਜੀ ਭਾਜੀ, ਲੱਗੇ ਆ ਸੇਵਾ ਕਰਨ। ਗਗਨ ਭਾਈ ਲੱਗੇ ਹੋਏ ਆ ਸੇਵਾ ਕਰਨ ਜੀ। ਆਪਾਂ ਸੇਵਾ ਕਰਕੇ ਵਿਹਲੇ ਹੋਏ ਸੀ, ਲੰਗਰ ਲੂੰਗਰ ਛਕਾ ਕੇ ਹਟੇ ਸਾਰਿਆਂ ਨੂੰ ਸੰਦੀਪ ਭਾਈ ਦੇ ਘਰੇ। ਆਪਾਂ ਨੂੰ ਬੱਚੇ ਮਿਲੇ ਆ, ਇਹਨਾਂ ਨੇ ਬਹੁਤ ਪਿਆਰ ਦਿੱਤਾ ਆਪਾਂ ਨੂੰ। ਹਾਂਜੀ, ਪ੍ਰੋਗਰਾਮ ਜੀ ਬਹੁਤ ਸੋਹਣਾ ਹੋਇਆ ਜੀ। ਨਕਲਾਂ ਵਗੈਰਾ ਸੀ, ਜੋ ਵੀ ਸਾਰੇ ਆਪਣੇ ਗਾਉਣ ਵਾਲੇ ਆਏ ਸੀ, ਸੰਗੀਤ ਕੀਤਾ ਜਿਨ੍ਹਾਂ ਨੇ ਵੀ ਬਹੁਤ ਵਧੀਆ ਕੀਤਾ ਅਤੇ ਸਾਰੇ ਜਣਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ। ਪਿੰਡ ਵਾਲੇ ਵੀ ਸਾਰੇ ਆਏ ਹੋਏ ਸੀ, ਰੌਣਕਾਂ ਲੱਗੀਆਂ ਹੋਈਆਂ ਸੀਗੀਆਂ ਜੀ। ਅਤੇ ਤੁਸੀਂ ਦੇਖ ਸਕਦੇ ਸਾਡੇ ਪਿੰਡ ਵਾਲੇ ਸਾਰੇ ਇੱਥੇ ਪਹੁੰਚੇ ਹੋਏ ਆ ਜੀ। ਸਾਰੇ ਜਣੇ ਦੇਖਣ ਆਏ ਸੀ। ਬਹੁਤ ਸੋਹਣਾ ਪ੍ਰੋਗਰਾਮ ਹੋਇਆ, ਬਹੁਤ ਜ਼ਿਆਦਾ ਵਧੀਆ। ਸਾਡੇ ਸਾਰੇ ਯਾਰ ਦੋਸਤ ਵੀ ਪਹੁੰਚੇ ਹੋਏ ਸੀ, ਪੂਰੀ ਫੈਮਿਲੀ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ। ਅਤੇ ਆਪਣਾ ਸਰਦਾਰ ਜੀ ਵੀਡੀਓ ਬਣਾਉਂਦੇ ਆ ਜੀ। ਤੁਹਾਨੂੰ ਸਾਊਂਡ ਸੁਣਾ ਦੇਣਾ ਸੀ ਪਿੱਛੇ, ਬਟ ਥੋੜ੍ਹਾ ਜਿਹਾ YouTube ਦੀਆਂ ਜਿਹੜੀਆਂ ਕੰਡੀਸ਼ਨਾਂ ਆਪਾਂ ਨੂੰ ਫੋਲੋ ਕਰਨਾ ਪੈਣਾ ਉਹਨਾਂ ਨੂੰ। ਅਤੇ ਵਧੀਆ ਰਿਹਾ ਸਿਸਟਮ ਜੋ ਵੀ, ਬਹੁਤ ਸੋਹਣਾ ਹੋਇਆ। ਤੁਸੀਂ ਦੇਖੋ ਜੀ।
ਸਰਦਾਰ ਜੀ ਨੇ ਵੀਡੀਓ ਤੇ ਜ਼ੋਰ ਦਿੱਤਾ ਹੋਇਆ। ਗਗਨ ਭਾਜੀ ਹੁਣੀ ਸਾਰੇ ਜਾਣੇ, ਸੰਦੀਪ ਭਾਜੀ ਹੁਣੀ ਤਾੜੀਆਂ ਮਾਰਦੇ ਹੋਏ। ਬੀ ਨਾਈਨਟੀ ਨਾਈਨ ਕਲੈਕਸ਼ਨ ਵਾਲੇ ਪਹੁੰਚੇ ਹੋਏ ਆ ਸਾਰੇ, ਟੈਟੂ ਵਾਲੇ ਵੀ ਆਏ ਹੋਏ ਆ ਜੀ। ਕਿੱਦਾਂ ਭਾਈ, ਉਹ ਕਹਿੰਦੇ ਤਾਰ ਜੁੜੀ ਰੱਬ ਨਾਲ, ਕੀ ਹੋ ਗਿਆ ਅੱਜ?
ਮੈਂ ਕਿਹਾ ਉਸਤਾਦ ਜੀ, ਕੋਈ ਸੀਸ ਦੇ ਦਿਓ। ਨਹੀਂ, ਤੂੰ ਕਹਿੰਦਾ ਮੈਂ ਜਾਣਾ ਘਰੇ, ਮੈਂ ਤੂੰ ਸਾਲਾ ਪਾਗਲ ਨਹੀਂ।
ਲੋ ਜੀ, ਸੰਦੀਪ ਭਾਈ ਘਰੇ ਮੇਲਾ ਆ, ਆਪਾਂ ਮੇਲੇ ਤੇ ਆਏ ਆ ਜੀ।
ਮੇਰੀ ਜੁੜੀ ਆ ਤਾਰ ਰੱਬ ਨਾਲ ਤੇ ਮੇਰਾ ਭਰਾ ਇੱਥੇ ਜਾਣਾ, ਤੂੰ ਜਾਣਾ ਨਹੀਂ, ਮੇਲੇ ਤੋਂ ਬਾਅਦ ਜਾਣਾ, ਇਹ ਹੁਕਮ ਹੀ ਹੋਇਆ। ਸੋਰੀ, ਮਜ਼ਾਕ ਕਰਦਾ ਹੀ ਬਾਬਾ, ਸੋਰੀ, ਮਜ਼ਾਕ ਆ,
ਬਾਬਾ ਜੀ ਸੋਰੀ।
ਬੋਲ ਬੋਲ ਨਿਕਲ ਗਏ ਹੁਣ ਮੂੰਹੋਂ।
ਛੇੜਦੇ ਆ। ਮੂੰਹੋਂ ਬੋਲ ਨਿਕਲ ਗਏ ਆ, ਤੂੰ ਟੈਨਸ਼ਨ ਕਰ ਲੈਂਦਾ, ਬੈਠੇ ਆ ਨਾ ਆਪਾਂ,
ਪੂਰੇ ਕੰਮ
ਇਹ ਬੋਲ ਪੈਣਾ ਹੈ, ਮੈਂ ਪਹਿਲਾਂ ਦੱਸ ਦਵਾਂ, ਇਹ ਗਰੁੱਪ ਨਹੀਂ ਘੱਟ ਹੋਣਾ ਕੋਈ
ਬਾਬਾ ਕੁਛ ਨਹੀਂ ਹੁੰਦਾ।
ਜੇ ਜੇ ਤੂੰ ਚੱਲ ਗਿਆ, ਭਾਈ ਨੇ ਸ਼ਰਾਬ ਤੈਨੂੰ ਇਦਾਂ ਦਾ ਦੇਣਾ ਨਾ।
ਭਾਜੀ। ਸ਼ਰਾਬ, ਇਹ ਸ਼ਰਾਬ ਪਹਿਲਾਂ ਕਹਿ ਰਹੇ ਸ਼ਰਾਬ।
ਦੋ ਮਿੰਟ, ਫੋਨ ਆਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਲਓ ਜੀ, ਰਾਤੀ ਆਪਣਾ ਪ੍ਰੋਗਰਾਮ ਸੀ ਭਾਜੀ ਘਰੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਰਿਹਾ। ਪ੍ਰੋਗਰਾਮ ਦੇਖ ਕੇ ਆਪਾਂ ਸਵੇਰੇ ਪਹੁੰਚੇ ਆ ਪੰਜ ਵਜੇ ਘਰੇ ਤੇ ਪੰਜ ਵਜੇ ਘਰੇ ਪਹੁੰਚ ਕੇ ਸਵੇਰੇ ਉੱਠ ਕੇ ਕੰਮ ਤੇ ਚਲੇ ਗਏ ਤੇ ਕੰਮ ਤੇ ਕਹਿ ਦਈਏ ਵੀ ਪੂਰਾ ਸਿਰ ਦੁਖਦਾ ਪਿਆ ਸੀ, ਨੀਂਦ ਨੂੰ ਆਉਂਦੀ ਸੀ ਤੇ ਵਿਹਲੇ ਵੁਹਲੇ ਹੋ ਗਏ ਕੰਮ ਤੋਂ ਤੇ ਘਰੇ ਆਇਆ। ਹੁਣ ਅੱਖਾਂ ਦੇ ਵਿੱਚ ਤੁਸੀਂ ਨੀਂਦ ਦੇਖ ਸਕਦੇ ਆ, ਅੱਖਾਂ ਪੂਰੀਆਂ ਲਾਲ ਹੋਈਆਂ ਪਈਆਂ, ਨੀਂਦ ਨਾਲ ਭਰੀਆਂ ਪਈਆਂ। ਤੇ ਹੁਣ ਮਾੜੀ ਜਿਹੀ ਆਪਾਂ ਰੈਸਟ ਕਰਾਂਗੇ। ਤੇ ਜਿਹੜਾ ਪ੍ਰੋਗਰਾਮ ਸੀ ਰਾਤ ਦਾ ਬਹੁਤ ਵਧੀਆ ਰਿਹਾ ਤੇ ਥੋੜ੍ਹਾ ਜਿਹਾ ਵਿੱਚ ਮਿਊਜ਼ਿਕ ਚੱਲਦਾ ਸੀ, ਉਹ ਉਸ ਮਿਊਜ਼ਿਕ ਕਰਕੇ ਮੈਨੂੰ ਥੋੜ੍ਹਾ ਜਿਹਾ ਕਰਨਾ ਪਿਆ ਤੇ ਸੋਰੀ, ਮਿਊਜ਼ਿਕ ਆਪਾਂ ਨਹੀਂ ਲਾ ਸਕਦੇ ਸੀ ਕਿਉਂਕਿ ਕਾਪੀਰਾਈਟ ਆ ਜਾਣਾ, ਵੀਡੀਓ ਆਪਣੀ ਬੰਦ ਹੋ ਸਕਦੀ ਸੀ। ਇਸ ਕਰਕੇ ਆਪਾਂ ਕਾਪੀਰਾਈਟ ਨਹੀਂ, ਕਾਪੀਰਾਈਟ ਕਰਕੇ ਆਪਾਂ ਨੂੰ ਮਿਊਜ਼ਿਕ ਕੱਟਣਾ ਪਿਆ ਥੋੜ੍ਹਾ ਜਿਹਾ, ਭਾਵ ਬੋਲ ਕੇ ਵੀਡੀਓ ਲਾਤੀ। ਤੇ ਮੇਲਾ ਜਿਹੜਾ ਕਰਾਇਆ ਭਾਈ ਉਹਨਾਂ ਨੇ ਬਹੁਤ ਵਧੀਆ, ਹਰ ਸਾਲ ਕਰਾਉਂਦੇ ਆ ਭਾਈ ਹੁਣੀ ਜਗ੍ਹਾ 'ਤੇ, ਬਹੁਤ ਵਧੀਆ ਸੀ। ਸਾਰੇ ਜਣੇ ਆਏ ਹੋਏ ਸੀ, ਕਲਾਕਾਰ ਵਗੈਰਾ, ਸਿੰਗਰ ਵਗੈਰਾ ਜਿੰਨੇ ਵੀ ਭਾਈ ਉਹਨਾਂ ਨੇ ਸੱਦੇ ਹੋਏ ਸੀ ਤੇ ਪਿੰਡ ਦੇ ਸਾਰੇ ਆਏ ਹੋਏ ਸੀ, ਮੁਹੱਲਾ ਆਇਆ ਹੋਇਆ ਪੂਰਾ ਤੇ ਪੂਰਾ। ਮੈਂ ਤਾਂ ਗਗਨ ਭਾਜੀ ਰਾਤੀ ਵਾਪਸੀ ਆ ਗਏ ਸੀ, ਆਪਾਂ ਘਰੇ ਆ ਕੇ ਰੈਸਟ ਰੁਸਟ ਕੀਤੀ। ਸਵੇਰੇ ਪੰਜ ਵਜੇ ਪਹੁੰਚੇ ਆ ਤੇ ਛੇ, ਸੱਤ, ਅੱਠ, ਅੱਠ ਵਜੇ ਤੱਕ ਸੁੱਤਾ ਤਿੰਨ ਘੰਟੇ, ਤਿੰਨ ਘੰਟੇ ਸੌਂ ਕੇ ਫਿਰ ਮੈਂ ਜਿੰਮ ਚਲਾ ਗਿਆ ਆਪਣਾ ਕੰਮ। ਜਿੰਮ ਤੋਂ ਟ੍ਰੇਨਿੰਗ ਵਗੈਰਾ ਦੇ ਕੇ ਸਾਰਿਆਂ ਨੂੰ ਫਿਰ ਮੈਂ ਡੇਢ ਵਜੇ ਘਰੇ ਆਇਆ। ਹੁਣ ਡੇਢ ਵਜੇ ਘਰੇ, ਡੇਢ ਵੱਜ ਗਿਆ। ਹੁਣ ਆਪਣੀ ਰੈਸਟ ਵਗੈਰਾ ਪ੍ਰੋਪਰ ਕਰੂੰਗਾ, ਫਿਰ ਉੱਠ ਕੇ ਕੁਛ ਖਾ ਪੀ ਕੇ ਫਿਰ ਮੈਂ ਦੁਬਾਰਾ ਜਿੰਮ ਜਾਊਂਗਾ। ਅਤੇ ਜਦੋਂ ਕਿਤੇ ਜਾਣਾ ਹੁੰਦਾ ਫਿਰ ਥੱਕ ਬਹੁਤ ਜ਼ਿਆਦਾ ਹੋ ਜਾਂਦਾ ਨਾ ਘੁੰਮ ਫਿਰ ਕੇ, ਅਤੇ ਨੀਂਦ ਵੀ ਜ਼ਰੂਰੀ ਆ ਜੀ, ਨੀਂਦ ਪੂਰੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਰਨੀ ਵੀ ਚਾਹੀਦੀ ਆ। ਬਾਕੀ ਤੁਸੀਂ ਬਲੋਗ ਨੂੰ ਬਹੁਤ ਪਿਆਰ ਦਿੰਦੇ ਹੋ, ਇੱਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਬਲੋਗਾਂ ਨੂੰ। ਰੱਖੜੀ ਵਾਲੇ ਬਲੋਗ ਨੂੰ ਵੀ ਬਹੁਤ ਪਿਆਰ ਦਿੱਤਾ, ਦੀਦੀ ਹੁਣੀ ਆਏ ਸੀ ਘਰੇ, ਅਤੇ ਉਸ ਤੋਂ ਪਹਿਲਾਂ ਜਿਹੜਾ ਬਲੋਗ ਪਾਇਆ ਸੀ ਉਹਨੂੰ ਵੀ ਬਹੁਤ ਪਿਆਰ ਦਿੱਤਾ। ਸ਼ਨੀਵਾਰ ਨੂੰ ਅਤੇ ਐਤਵਾਰ ਨੂੰ ਦੋ ਬਲੋਗ ਆਉਣਗੇ, ਬਹੁਤ ਹੀ ਵਧੀਆ ਘੈਂਟ ਬਲੋਗ ਆਉਣਗੇ, ਉਹਨਾਂ ਨੂੰ ਵੀ ਇੱਦਾਂ ਹੀ ਪਿਆਰ ਦਿਓ ਅਤੇ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ। Love you.
ਬਾਕੀ ਉੱਥੇ ਆਪਾਂ ਨੂੰ ਬਹੁਤ ਜਾਣੇ ਮਿਲੇ ਭਾਜੀ ਕੇ ਉੱਥੇ ਪ੍ਰੋਗਰਾਮ 'ਤੇ, ਆਪਣੀਆਂ ਵੀਡੀਓ ਵਗੈਰਾ ਵੇਖਦੇ ਸੀ, ਛੋਟੇ ਬੱਚੇ ਵੀ ਮਿਲੇ, ਫੋਟੋਆਂ ਵਗੈਰਾ ਕਰਾ ਕੇ ਗਏ ਅਤੇ ਕਾਫੀ ਜਾਣੇ ਉੱਥੇ ਮਿਲੇ ਆਪਾਂ ਨੂੰ, ਜਿਨ੍ਹਾਂ ਨੇ ਆਪਾਂ ਨੂੰ ਪਛਾਣਿਆ ਅਤੇ ਮਿਲਦੇ ਵੀ ਆ ਗਏ। ਬਹੁਤ ਵਧੀਆ ਲੱਗਾ ਜਦੋਂ ਕੋਈ ਮਿਲਦਾ ਆ, ਬਹੁਤ ਵਧੀਆ ਲੱਗਦਾ ਆ। ਅਤੇ ਇੱਦਾਂ ਹੀ ਤੁਸੀਂ ਪਿਆਰ ਕਰਦੇ ਰਹੋ, ਸਾਰੇ ਜਾਣੇ ਸਪੋਰਟ ਕਰਦੇ ਰਹੋ ਅਤੇ ਤੁਹਾਡੇ ਲਈ ਨਵੇਂ ਤੋਂ ਨਵੇਂ ਬਲੌਗ ਆਪਾਂ ਲੈ ਕੇ ਆ ਆਵਾਂਗੇ ਅਤੇ ਆਈ ਜਾਣੇ ਆ। ਹੁਣ ਥੋੜ੍ਹਾ ਜਿਹਾ ਪ੍ਰੋਬਲਮ ਸੀ ਕੋਈ, ਉਹਦੇ ਕਰਕੇ ਨਹੀਂ ਮੈਂ ਬਲੌਗ ਰੈਗੂਲਰ ਪਾ ਸਕਿਆ। ਹੁਣ ਡੇਲੀ ਰੈਗੂਲਰ ਬਲੌਗ ਮੈਂ ਪਾਇਆ ਕਰਨੇ ਆ ਅਤੇ ਡੇਲੀ ਬਲੌਗ ਆਇਆ ਕਰਨਗੇ। ਠੀਕ ਆ ਜੀ। ਅਗਾਂਹ ਫਿਰ ਸਿਆਲ ਆ ਜਾਣੇ ਆ, ਸਿਆਲਾਂ ਨੂੰ ਤੁਹਾਨੂੰ ਪਤਾ ਵੇ ਬਲੌਗ ਪਾਉਣੇ ਪਿਆ ਕਰਨੇ। ਚਲੋ ਆਪਣਾ ਕੰਮ ਆ ਇਹ, ਡੇਲੀ ਬਲੌਗ ਪਾਇਆ ਕਰਨੇ ਆਪਾਂ। ਤੁਸੀਂ ਇੱਦਾਂ ਬਲੌਗਾਂ ਨਾਲ ਬਣੇ ਰਿਹਾ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਸ਼ੇਅਰ ਦੱਬ ਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਜਿਹੜੀ ਨਿੱਕੀ ਜਿਹੀ ਬੈਲ ਆਈਕਨ ਆਉਂਦੀ ਆ, ਉਹਨੂੰ ਵੀ ਦਬਾ ਦਿਆ ਕਰੋ ਤਾਂ ਕਿ ਜਦੋਂ ਵੀ ਨਵਾਂ ਬਲੌਗ ਆਵੇ ਤੁਹਾਨੂੰ ਨੋਟੀਫਿਕੇਸ਼ਨ ਸ਼ੋਅ ਹੋ ਜਾਇਆ ਕਰੇ। ਠੀਕ ਆ ਜੀ। ਬਾਕੀ ਇੱਦਾਂ ਸਪੋਰਟ ਕਰਦੇ ਰਹੋ। ਜੇ ਬਲੌਗ ਵਧੀਆ ਲੱਗਾ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। Love you all, thank you, ਤੁਹਾਡਾ ਬਹੁਤ ਬਹੁਤ ਧੰਨਵਾਦ। Bye bye. Bikram Vlogs ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਭਾਜੀ ਹੁਣੀ ਸਾਡੇ ਸੀ ਕੇ ਆਊਟਫਿਟ ਵਾਲੇ। ਹੋਰ ਭਾਜੀ ਕੀ ਹਾਲ ਚਾਲ ਜੀ?
ਵਧੀਆ ਭਾਜੀ, ਵਧੀਆ।
ਲੱਗੇ ਪਈ ਦੁਕਾਨ ਬੰਦ ਕਰਨ ਫੇ?
ਵਧਾਉਣ ਲੱਗੇ ਭਾਜੀ।
ਕਿੰਨੇ ਵਜੇ ਭਾਈ ਬੰਦ ਹੁੰਦੀ ਦੁਕਾਨ?
ਭਾਈ ਕੋਈ ਟਾਈਮ ਨਹੀਂ ਸਾਡਾ।
ਠੀਕ ਆ ਭਾਜੀ। ਹੋਰ ਭਾਜੀ ਓਕੇ ਰਿਪੋਰਟ ਕੰਮ?
ਓਕੇ ਆ ਪੂਰਾ ਭਾਜੀ।
ਠੀਕ ਆ ਭਾਜੀ।
ਭੇਜੋ ਬੰਦੇ, world wide shipping available ਆ।
World wide shipping available, Canada, America, New Zealand, ਜਿੱਥੇ ਮਰਜ਼ੀ ਸਾਰੇ।
ਠੰਡੇ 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 ਗਰਮ ਕੱਪੜੇ ਸਾਰੇ, ਗਰਮੀ ਵਾਲੇ, ਠੰਡੇ ਵਾਲੇ।
ਸੱਚ ਆਪਣਾ ਸਟਾਕ ਰੱਖ ਦਿੱਤਾ ਨਾ ਤੁਸੀਂ ਅੰਦਰ, ਮਾੜਾ ਜਿਹਾ ਚਾਨਣਾ ਪਾ ਦਈਏ।
ਹਾਂਜੀ ਭਾਜੀ, ਰੱਖ ਲਓ ਲਓ ਭਾਜੀ, ਪਾਓ।
ਲਓ ਜੀ, ਗਰਮੀ ਵਾਲਾ ਸਟਾਕ ਵੀ ਪੂਰਾ, ਸਰਦੀਆਂ ਵਾਲਾ ਵੀ ਅਵੇਲੇਬਲ ਆ ਹੁਣ। ਹਾਂਜੀ ਭਾਈ ਸਰਦਾਰ ਜੀ, ਆਹ ਮੁੰਡਾ ਆਪਣਾ ਇੱਥੇ ਹੁੰਦਾ ਜੀ, ਕੱਪੜੇ ਦਿਖਾਉਂ ਤੁਹਾਨੂੰ ਵਧੀਆ ਵਧੀਆ ਟੌਪ।
ਪਿੱਛੋਂ ਕਰਦਾ ਜੀ, ਰਾਤ ਨੂੰ ਕਿਹੜਾ ਇੱਥੇ ਆਉਣਾ।
ਹਾਂਜੀ ਸੰਦੀਪ ਭਾਜੀ, ਆਪਣਾ ਬੰਦਾ ਉਹ ਘੁੰਮਦਾ ਇੱਕ ਭਾਈ। ਹੁਣ ਫੇਰ ਆ ਟੀ-ਸ਼ਰਟ ਵਾਲਾ ਜ਼ਮਾਨਾ ਘਟ ਗਿਆ ਨਾ, ਸਰਦੀਆਂ ਦੇ ਕੱਪੜੇ ਆ ਗਏ।
ਨਹੀਂ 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 ਨਹੀਂ, ਟੀ-ਸ਼ਰਟ ਵਾਧੂ, ਟੀ-ਸ਼ਰਟ ਹੀ ਮਿਲ ਜੂਗੀ।
ਅੱਛਾ, ਜਦੋਂ ਮਰਜ਼ੀ ਸਰਦੀਆਂ 'ਚ ਮਿਲੂਗਾ ਨਾ ਸਟਾਕ?
ਵਾਧੂ ਵਾਧੂ।
ਠੀਕ ਆ ਭਾਜੀ। ਤੇ ਐਡਰੈਸ ਭਾਈ ਦੱਸਿਓ ਮਾੜਾ ਜਿਹਾ।
ਭਾਈ ਐਡਰੈਸ ਤੁਹਾਨੂੰ ਪਤਾ ਹੀ ਆ, ਤੁਸੀਂ ਦੱਸੋ ਬੋਲ ਕੇ।
Adampur road, Adampur road, Bhogpur, near Balina petrol pump.
ਤੁਹਾਨੂੰ ਆਪਣਾ ਐਡਰੈਸ ਆਪ ਦੱਸਣਾ ਪਏ ਬੋਲ ਕੇ, ਇਹ nice ਨਹੀਂ।
Okay bro, no second option. ਲੋ ਵੀ ਵੀਰੋ, ਅੱਜ ਹੈਗਾ ਭੋਗਪੁਰ ਬੰਦ ਤੇ ਸਾਡੇ ਭੋਗਪੁਰ ਦੇ ਵਿੱਚ ਥੋੜਾ ਜਿਹਾ ਚੱਕਰ ਚੱਲਣ ਦਿਆ ਤੇ ਭੋਗਪੁਰ ਬੰਦ ਆ ਤੇ ਆਪਾਂ ਅੱਜ ਘੁੰਮਦੇ ਪਏ ਆ ਜੀ ਐਕਟਿਵਾ ਤੇ। ਮਿੱਤਰੋ ਚੈੱਕ ਕਰ ਸਕਦੇ ਤੁਸੀਂ, ਸਾਡਾ ਭੋਗਪੁਰ ਆ ਜੀ ਸ਼ਹਿਰ। ਮੌਸਮ ਦੇਖੋ, ਬਹੁਤ ਹੀ ਘੈਂਟ ਆ ਮੌਸਮ। ਪ੍ਰਦੀਪ ਜਵੈਲਰ। ਦੋਸਤੋ ਕੀ ਹਾਲ ਚਾਲ ਜੀ? ਲੋ ਜੀ, ਜਿਮ ਚ ਥੋੜਾ ਜਿਹਾ ਟਾਈਮ ਕੱਢ ਕੇ ਜੂਸ ਪੀਣ ਆਏ ਸੀ ਆਪਣੇ ਭੋਗਪੁਰ ਭਾਜੀ ਉਹਨਾਂ ਤੋਂ ਜੂਸ ਪੀਦਾ ਆਪਾਂ। ਕਿਹੜਾ ਕਿਹੜਾ ਭੋਗਪੁਰ ਆਇਆ ਸਾਡੇ ਭੋਗਪੁਰ ਚ? ਜਿਹੜੇ ਨਹੀਂ ਆਏ ਉਹ ਵੀ ਕਮੈਂਟ ਕਰੋ, ਜਿਹੜੇ ਆਏ ਉਹ ਵੀ ਕਮੈਂਟ ਕਰੋ। ਆਪਣਾ ਭੋਗਪੁਰ ਹੈ ਜੀ।
ਇੱਧਰ ਆਪਣੇ ਜੂਸ ਦੀਆਂ ਰੇਹੜੀਆਂ, ਥੋੜਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਰਾਈਟ ਹੈਂਡ ਬਾਜ਼ਾਰ ਆ ਸਾਡੇ ਕੋਲ ਉੱਪਰ ਦਾ ਜੀ। ਇਹ ਹਰੇਕ ਚੀਜ਼ ਮਿਲਦੀ ਹੈ ਜੀ। ਫਰੂਟ ਚੈੱਕ ਕਰੋ, ਚੈੱਕ ਕਰ ਸਕਦੇ ਹੋ ਤੁਸੀਂ। ਵਧੀਆ ਵਧੀਆ। ਹਾਂਜੀ ਮੈਡਮ ਜੀ, ਮੈਡਮ ਮੈਡਮ ਵੀ ਪੈਸੇ ਨਹੀਂ ਹੈਗੇ ਹੈ ਨਹੀਂ। ਜੂਸ ਪੀਲਾ ਪੀਣਾ, ਜੂਸ ਪੀਣਾ। ਉਹ ਜੀ ਹੁਣ ਆਪਾਂ ਲੱਗੇ ਆ ਜੀ ਖਾਣ ਕੁਲਚੇ ਅੰਕਲ ਉਹਨਾਂ ਤੋਂ। ਇਹ ਹੈਗਾ ਜੀ ਆਪਣਾ ਰੋਡ ਟਾਂਡੇ ਨੂੰ ਜਾਂਦਾ ਆ ਤੇ ਆਪਣੇ ਭੋਗਪੁਰ ਦੇ ਵਿੱਚ ਪੈਂਦਾ ਆ। ਅੰਕਲ ਕਿੰਨੇ ਰੁਪਏ ਪਲੇਟ ਆ ਕੁਲਚੇ ਦੀ?
ਕਿਹੜੀ ਹੈ ਜੀ? ਚਾਲੀ ਰੁਪਏ।
ਚਾਲੀ ਰੁਪਏ ਪਲੇਟ ਆ ਜੀ ਕੁਲਚਿਆਂ ਦੀ। ਤੇ ਕੁਲਚਾ ਕਿੰਨੇ ਦਾ ਇਕੱਲਾ?
ਸਿੰਗਲ ਲੈ ਲੈ ਵੀਹ ਰੁਪਏ।
ਵੀਹ ਰੁਪਏ। ਵੀਹ ਰੁਪਏ ਵੀ ਹੈਗਾ, ਤੀਹ ਰੁਪਏ ਵੀ ਹੈਗਾ, ਚਾਲੀ ਰੁਪਏ ਵੀ ਹੈਗਾ। ਤੇ ਰੋਡ ਚੈੱਕ ਕਰ ਸਕਦੇ ਆ ਜੀ ਬਰਿਸ਼ਤਾ ਦੇ ਕੋਲ। ਓਏ ਹੋਏ, ਮੌਸਮ ਬੜਾ ਵਧੀਆ ਇੱਥੇ, ਛਾਂ ਆ, ਉਧਰ ਧੁੱਪ ਬੜੀ ਆ, ਸਾਹਮਣੇ ਕੜੂਕਾ ਲੱਗਾ। ਆ ਕਿਸੇ ਤੇ ਮਾਰ ਹੀ ਨਾ ਦੇਈ ਐਕਟਿਵਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਜਿਹੜੀ ਨਿੱਕੀ ਜਿਹੀ ਬੈਲ ਆਈਕਨ ਆਉਂਦੀ ਆ, ਉਹਨੂੰ ਵੀ ਦਬਾ ਦਿਆ ਕਰੋ ਤਾਂ ਕਿ ਜਦੋਂ ਵੀ ਨਵਾਂ ਵਲੋਗ ਆਵੇ ਤੁਹਾਨੂੰ ਨੋਟੀਫਿਕੇਸ਼ਨ ਸ਼ੋ ਹੋ ਜਾਇਆ ਕਰੇ। ਠੀਕ ਹੈ ਜੀ, ਬਾਕੀ ਇੱਦਾਂ ਸਪੋਰਟ ਕਰਦੇ ਰਹੋ। ਜੇ ਵਲੋਗ ਵਧੀਆ ਲੱਗਾ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। Love you all, thank you, ਤੁਹਾਡਾ ਬਹੁਤ ਬਹੁਤ ਧੰਨਵਾਦ। Bye bye. Bikram Vlogs.